ਤੇ ਰਾਤ ਉਹਦੀ ਮਿਸਿਸ ਨਾਲ 10 ਵਜੇ ਗੱਲ ਹੋਈ ਹੈ, ਮੈਂ ਆ ਰਿਹਾ, ਮੈਂ ਰਾਜਪੁਰੇ ਆ ਗਿਆ। ਤੇ ਰਾਜਪੁਰੇ ਤੋਂ ਅੱਗੇ ਆ ਕੇ ਉਹਦਾ ਫੋਨ ਬੰਦ ਹੋ ਗਿਆ ਜੀ। ਸਾਨੂੰ ਫੋਨ ਕੀਤਾ, ਫਿਰ ਜਦੋਂ ਅਸੀਂ ਆਏ ਇੱਥੇ ਆਏ ਤੇ ਫਿਰ ਇੱਥੇ ਗੱਡੀ ਖੜੀ ਸੀ। ਗੱਡੀ ਦੇ ਜਦੋਂ ਅਸੀਂ ਵੇਖਿਆ, ਗੱਡੀ ਖੁੱਲੀ ਸੀ, ਵਿੱਚ ਵੇਖਿਆ ਤਾਂ ਖੂਨ ਦੇ ਥੱਬੇ ਮਿਲੇ ਹਨ। ਪਰਿਵਾਰ 'ਚ ਉਹਦੀ ਮਾਤਾ ਜੀ, ਮੰਮੀ ਡੈਡੀ ਹੈ ਤੇ ਛੋਟਾ ਜਿਹਾ ਬੱਚਾ ਜੀ, ਘਰ ਵਾਲੀ ਹੈ, ਬ੍ਰਦਰ ਹੈ ਜੀ ਫੌਜ 'ਚ ਹੈ। ਤੇ ਬਹੁਤ ਮਾੜਾ ਪਰਿਵਾਰ ਦਾ ਇਸ ਟਾਈਮ ਹਾਲ ਹੈ। ਪਤਾ ਨਹੀਂ ਇਹ ਕੀ ਹੁਣ ਭਾਣਾ ਵਰਤ ਗਿਆ ਜੀ। ਸਾਨੂੰ ਤਾਂ ਅਸੀਂ ਤਾਂ ਆਪ ਪਰੇਸ਼ਾਨ ਆ ਜੀ। ਗੱਡੀ ਖੜੀ ਇੱਥੇ ਲਾਵੇ, ਚਾਬੀ ਵਿੱਚ ਹੈ ਨਹੀਂ ਤੇ ਆਪ ਵੀ ਹੁਣ ਕੀ ਪਤਾ ਕੀ ਹੋਇਆ ਕੀ ਨਹੀਂ ਹੋਇਆ। ਇੱਥੇ ਵੀ ਭਾਖੜਾ ਨਾਲ ਚੱਲਦੀ ਜੀ ਆ ਸਾਰਾ ਵੇਖਿਆ ਜੀ, ਕਿਤੇ ਵਾਰਦਾਤ ਕਰਕੇ ਇੱਥੇ ਨਾ ਕੋਈ ਸੁੱਟ ਸੜ ਦਿੱਤਾ ਵੇ, ਇਹੀ ਸ਼ੱਕ ਪੈਂਦਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਇੱਕ ਪੁਲਿਸ ਮੁਲਾਜ਼ਮ ਦੀ ਗੱਡੀ ਜਿਹੜੀ ਹੈਗੀ ਆ ਪਟਿਆਲਾ ਦੇ ਸਮਾਣਾ ਰੋਡ ਭਾਂਡਰੀ ਪਿੰਡ ਦੇ ਕੋਲ ਜਿਹੜੀ ਹੈ ਲਵਾਰਸ ਹਾਲਾਤ ਦੇ ਵਿੱਚ ਮਿਲੀ ਹੈਗੀ ਆ। ਪਰਿਵਾਰ ਦਾ ਕਹਿਣਾ ਹੈ ਕਿ 12 ਵਜੇ ਤੱਕ ਜਿਹੜਾ ਸਤਵਿੰਦਰ ਸਿੰਘ ਦੀ ਉਹਨਾਂ ਦੀ ਵਾਈਫ ਦੇ ਨਾਲ ਗੱਲ ਹੋਈ ਸੀ, ਪਰ ਭਾਂਡਰੀ ਕੋਲ ਆ ਕੇ ਗੱਡੀ ਹੈ ਜਿਹੜੀ ਇੱਥੇ ਲਵਾਰਸ ਹਾਲਤ ਮਿਲੀ ਆ। ਪੁਲਿਸ ਅਤੇ ਫੋਰੈਂਸਿਕ ਟੀਮਾਂ ਵੀ ਇੱਥੇ ਪਹੁੰਚੀਆਂ ਸੀਗੀਆਂ। ਸੋ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਜੀ, ਪੂਰੀ ਘਟਨਾ ਕੀ ਹੈ?
ਘਟਨਾ ਜੀ, ਡਿਊਟੀ ਤੋਂ ਆ ਰਿਹਾ ਸੀ ਜੀ, mohali ਡਿਊਟੀ ਸੀ ਇਹਦੀ।
ਕੀ ਨਾਮ ਸੀ ਪੂਰਾ?
ਸਤਿੰਦਰ ਸਿੰਘ ਜੀ।
ਕਿੰਨੀ ਉਮਰ ਸੀ ਜੀ?
ਉਹ 30 32 ਸਾਲ ਹੋਏ ਸੀ।
ਅੱਛਾ।
ਤੇ ਰਾਤ ਉਹਦੀ ਮਿਸਿਸ ਨਾਲ 10 ਵਜੇ ਗੱਲ ਹੋਈ ਹੈ, ਮੈਂ ਆ ਰਿਹਾ, ਮੈਂ ਰਾਜਪੁਰੇ ਆ ਗਿਆ ਜੀ। ਤੇ ਰਾਜਪੁਰੇ ਤੋਂ ਅੱਗੇ ਆ ਕੇ ਉਹਦਾ ਫੋਨ ਬੰਦ ਹੋ ਗਿਆ ਜੀ। ਉਹ ਫਿਰ ਵੀ 12 ਵਜੇ ਤੱਕ ਉਡੀਕਦੇ ਰਹੇ ਨੇ। ਫਿਰ ਉਹਨੇ ਦੂਜੇ ਮੈਂਬਰ ਨੂੰ ਦੱਸਿਆ ਵੀ ਮੇਰੇ ਨਾਲ ਫੋਨ ਤੇ ਗੱਲ, ਵੀ ਆਇਆ ਹੀ ਨਹੀਂ ਅਜੇ ਸਤਿੰਦਰ। ਉਹਨਾਂ ਆਖਿਆ ਵੀ ਦੇਖੋ ਜਾ ਕੇ। ਫਿਰ ਸਾਨੂੰ ਸਾਡਾ ਮੇਰਾ ਪਿੰਡ ਭਰਾਂਗੜੀ ਸਾਹਿਬ, ਮੇਰਾ ਭਾਂਜਾ ਜੀ, ਸਾਨੂੰ ਫੋਨ ਕੀਤਾ। ਫਿਰ ਜਦੋਂ ਅਸੀਂ ਆਏ ਇੱਥੇ ਆਏ ਤੇ ਫਿਰ ਇੱਥੇ ਗੱਡੀ ਖੜੀ ਸੀ। ਗੱਡੀ ਦੇ ਜਦੋਂ ਅਸੀਂ ਵੇਖਿਆ, ਗੱਡੀ ਖੁੱਲੀ ਸੀ, ਵਿੱਚ ਵੇਖਿਆ ਤਾਂ ਖੂਨ ਦੇ ਥੱਬੇ ਮਿਲੇ ਸਾਨੂੰ। ਸਤਿੰਦਰ ਤੇ ਮਿਲਿਆ ਨਹੀਂ। ਫਿਰ ਸਾਨੂੰ ਹੋਰ ਵੀ ਸ਼ੱਕ ਪੈ ਗਿਆ। ਫਿਰ ਰਾਤ ਤੋਂ ਹੀ ਲੈ ਕੇ ਅਸੀਂ ਲੱਭਦੇ ਰਹੇ। ਪੁਲਿਸ ਨੂੰ ਉਸੇ ਟਾਈਮ ਕਾਲ ਕੀਤੀ, ਉਹ ਪੁਲਿਸ ਵੀ ਆ ਗਈ ਤੇ ਉਹ ਵੀ ਲੱਭਦੇ ਨੇ, ਹੁਣ ਤੱਕ ਸਾਨੂੰ ਨਹੀਂ ਮਿਲਿਆ।
ਪਰਿਵਾਰ ਚ ਕੌਣ ਕੌਣ ਹੈ ਜੀ?
ਪਰਿਵਾਰ 'ਚ ਉਹਦੀ ਮਾਤਾ ਜੀ, ਮੰਮੀ ਡੈਡੀ ਹੈ ਤੇ ਛੋਟਾ ਜਿਹਾ ਬੱਚਾ ਜੀ, ਘਰ ਵਾਲੀ ਹੈ, ਬ੍ਰਦਰ ਹੈ ਜੀ ਫੌਜ 'ਚ ਹੈ। ਤੇ ਬਹੁਤ ਮਾੜਾ ਪਰਿਵਾਰ ਦਾ ਇਸ ਟਾਈਮ ਹਾਲ ਹੈ। ਉਹ ਤਾਂ ਵਿਚਾਰੇ ਇੱਥੇ ਆਏ ਵੀ ਨਹੀਂ, ਅਸੀਂ ਦੇਖਭਾਲ ਦੇਖਦੇ ਪਏ ਹਾਂ।
ਡਿਊਟੀ ਕਿੱਥੇ ਸੀ ਇਹਨਾਂ ਦੀ?
ਡਿਊਟੀ mohali ਜੀ, ਮਨਦੀਪ ਸਿੰਘ ਗਰਗੇ।
SSP Sandeep Singh.
ਹਾਂਜੀ, ਉਹਨਾਂ ਨਾਲ ਡਿਊਟੀ ਸੀ।
ਓਕੇ, ਉਹਨਾਂ ਨਾਲ ਮਤਲਬ ਕਿ ਰੋਜ਼ ਅਪ ਡਾਊਨ ਕਰਦੇ ਸੀਗੇ ਕਿ
ਨਹੀਂ, ਹਫਤੇ ਬਾਅਦ ਬਸ ਇੱਕ ਅੱਧਾ ਦਿਨ ਆਉਂਦੇ ਸਨ। ਤੇ ਕਈ 4-5 ਸਾਲਾਂ ਤੋਂ ਉਹਨਾਂ ਨਾਲ ਹੀ ਡਿਊਟੀ ਕਰ ਰਹੇ ਸਨ।
ਕੋਈ ਕਿਸੇ ਨਾਲ ਲਾਗ
ਕੋਈ ਨਹੀਂ ਜੀ, ਅੰਮ੍ਰਿਤ ਛਕਿਆ ਹੋਇਆ ਜੀ ਉਹ ਤੇ ਸ਼ਰਾਬ ਨੂੰ ਉਹਨੂੰ ਕਦੇ ਛੋਟੇ ਹੁੰਦੇ ਨੇ ਨਹੀਂ ਪੀਤਾ, ਅੰਮ੍ਰਿਤ ਛਤਾਰੀ ਅੰਮ੍ਰਿਤ ਛਕਿਆ ਹੋਇਆ ਜੀ ਉਹਨੇ। ਹਾਂਜੀ, ਪਤਾ ਨਹੀਂ ਇਹ ਕੀ ਹੁਣ ਭਾਣਾ ਵਰਤ ਗਿਆ ਜੀ। ਸਾਨੂੰ ਤਾਂ ਅਸੀਂ ਤਾਂ ਆਪ ਪਰੇਸ਼ਾਨ ਆ ਜੀ। ਗੱਡੀ ਖੜੀ ਇੱਥੇ ਲਾਵੇ, ਚਾਬੀ ਵਿੱਚ ਹੈ ਨਹੀਂ ਤੇ ਆਪ ਵੀ ਹੁਣ ਕੀ ਪਤਾ ਕੀ ਹੋਇਆ ਕੀ ਨਹੀਂ ਹੋਇਆ।
ਹੁਣ ਪਰਿਵਾਰ ਦੇ ਵਿੱਚ ਕੀ ਮਾਹੌਲ ਹੈ, ਕਿਉਂਕਿ ਲਗਾਤਾਰ ਲੱਭ ਰਹੇ ਹੋ?
ਪਰਿਵਾਰ ਤੇ ਬਹੁਤ ਕੁਛ ਨਹੀਂ ਕਹਿ ਸਕਦੇ ਜੀ। ਪਰਿਵਾਰ ਤੇ ਸਾਡੇ ਭੈਣ ਜੀ ਤੇ ਆਏ ਨਹੀਂ ਵਿਚਾਰੇ, ਉਹ ਤੇ ਬਹੁਤ ਮਾੜਾ ਵਾਲਾ ਜੀ। ਅਸੀਂ ਪਰ ਰਿਸ਼ਤੇਦਾਰ ਜਿਹੜੇ ਨੇੜੇ ਲੱਗਦੇ ਉਹ ਆਏ ਆ ਜੀ ਸਾਰੇ, ਉਹ ਵੀ ਦੇਖਭਾਲ ਕਰ ਰਹੇ ਆ। ਇੱਥੇ ਵੀ ਭਾਖੜਾ ਨਾਲ ਚੱਲਦੀ ਜੀ ਆ ਸਾਰਾ ਵੇਖਿਆ ਜੀ, ਕਿਤੇ ਵਾਰਦਾਤ ਕਰਕੇ ਇੱਥੇ ਨਾ ਕੋਈ ਸੁੱਟ ਸੜ ਦਿੱਤਾ ਵੇ, ਇਹੀ ਸ਼ੱਕ ਪੈਂਦਾ ਜੀ ਕਿ ਪ੍ਰਮਾਤਮਾ ਕਹਿੰਦੇ ਵੀ ਚਲੋ ਕੋਈ ਸੱਟ ਫੇਟ ਲਾ ਕੇ ਕਿਤੇ ਆ ਜੇ।
ਸੋ ਖੂਨ ਦੇ ਨਿਸ਼ਾਨ ਜਿਵੇਂ ਤੁਸੀਂ ਦੱਸ ਰਹੇ ਹੋ, ਕਿੰਨੇ ਕੁ ਖੂਨ ਦੇ ਨਿਸ਼ਾਨ ਗੱਡੀ ਦੇ ਵਿੱਚ ਮਿਲੇ ਸੀ?
ਖੂਨ ਦੇ ਨਿਸ਼ਾਨ ਵਾਹਵਾ ਨੇ ਜੀ, ਜਿੱਥੇ ਜਿੱਥੇ ਉਹ ਹੱਥ ਲਾਉਂਦਾ ਰਿਹਾ, ਤਾਕੀ ਨੂੰ ਹੱਥ ਲਾਉਂਦਾ ਰਿਹਾ, ਉੱਥੇ ਵੀ ਥੱਲੇ ਖੂਨ ਡਿੱਗਾ ਪਿਆ ਜੀ।
ਹੋ ਸਕਦਾ ਕਿ ਜਿਵੇਂ ਸੁੰਨੀ ਰੋਡ ਹੈਗੀ ਆ, ਕਿਸੇ ਨੇ ਲੁੱਟ ਖੋਹ ਦੀ ਮਨਸ਼ਾ ਦੇ ਨਾਲ?
ਕੁਛ ਨਹੀਂ, ਹੁਣ ਕੀ ਪਤਾ, ਪੁਲਿਸ ਹੁਣ ਕਰੇਗੀ ਜਾਂਚ ਜੀ, ਤਾਂ ਹੀ ਪਤਾ ਲੱਗੇਗਾ ਜੀ। ਪੁਲਿਸ ਲੈ ਗਈ ਗੱਡੀ ਜਾਂਚ ਕਰਕੇ, ਕਹਿੰਦੇ ਨੇ ਵੀ ਅਸੀਂ ਵੀ ਸਾਡਾ ਮੁਲਾਜ਼ਮ ਹੈ ਪੁਲਿਸ ਵੀ, ਅਸੀਂ 2 ਦਿਨਾਂ ਚ ਲੱਭਾਂਗੇ ਕੁਛ ਜੋ ਵੀ ਹੋਇਆ।
ਲਾਸਟ ਵਾਰੀ ਕਦ ਗੱਲ ਹੋਈ, ਕਿਸੇ ਨਾਲ ਗੱਲ ਹੋਈ ਪਰਿਵਾਰਕ ਮੈਂਬਰ?
ਰਾਤ ਉਹਦੀ ਮਿਸਿਜ ਨਾਲ ਹੋਈ 10 ਵਜੇ ਵੀਡੀਓ ਕਾਲ ਹੋਈ ਬਕਾਇਦਾ। ਕਹਿੰਦਾ ਵੀ ਮੈਂ ਰਾਜਪੁਰੇ ਆ ਗਿਆ। ਉਹ ਵਿਚਾਰੀ ਜਾਗਦੀ ਸੀ ਵੀ ਆ ਜਾਂਦਾ ਚਲੋ ਘੰਟੇ ਚ। ਉਹ 11 ਵੱਜ ਗਏ, ਫਿਰ 12 ਵੱਜ ਗਏ, ਕਈ ਅੱਧੇ ਪੌਣੇ ਘੰਟੇ ਦਾ ਰਸਤਾ ਸੀ। ਤੇ ਜਦੋਂ 12 ਵਜੇ ਫਿਰ ਉਹਨੇ ਦੂਜੇ ਮੈਂਬਰਾਂ ਨੂੰ ਉਠਾਇਆ ਵੀ ਸਤਿੰਦਰ ਆਉਣ ਦਾ ਵੀ ਆਇਆ ਨਹੀਂ, ਵੇਖੋ ਸਹੀ। ਫਿਰ ਸਾਨੂੰ ਵੀ ਫੋਨ ਕੀਤਾ ਸੀ, ਜਦੋਂ ਆਏ ਆ ਜੀ ਫਿਰ ਉਹ ਗੱਡੀ ਅਸੀਂ ਇੱਥੇ ਗੱਡੀ ਪਹਿਲਾਂ ਸਿੱਧਾ ਲੰਘ ਗਏ, ਫਿਰ ਇਹ ਗੱਡੀ ਵੇਖੀ, ਫਿਰ ਅਸੀਂ ਮੁੜ ਕੇ ਆਏ। ਗੱਡੀ ਜਦੋਂ ਖੋਲੀ, ਗੱਡੀ ਖੁੱਲੀ ਹੋਈ ਸੀ, ਵਿੱਚ ਵੇਖਿਆ ਖੂਨ ਦੇ ਨਿਸ਼ਾਨ। ਫਿਰ ਸਾਡੇ ਦੇ ਹੱਥਾਂ ਪੈਰਾਂ ਦੀ ਹੋ ਗਈ ਜੀ, ਇਹਦਾ ਕੋਈ ਗੱਲਬਾਤ ਹੋ ਗਈ।
ਪੁਲਿਸ ਮੌਕੇ ਤੇ ਪਹੁੰਚ ਗਈ?
ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ ਜੀ 112 ਨੰਬਰ ਤੇ, ਫਿਰ ਉਹ ਪੁਲਿਸ ਵੀ ਆ ਗਈ। ਉਹ ਰਾਤ ਪੁਲਿਸ ਵੀ ਦੇਖਭਾਲ ਕਰਦੀ ਰਹੀ, ਵੀ ਕਰਦੇ ਰਹੇ, ਰਾਤ ਦੇ ਲੱਗੇ ਰਹੇ ਹੁਣ ਤੱਕ, ਅਜੇ ਤੱਕ ਕੋਈ ਪਤਾ ਨਹੀਂ ਚੱਲਿਆ।
ਸੋ ਬਿਲਕੁਲ ਹਾਲੇ ਤੱਕ ਜਿਹੜਾ ਹੈਗਾ ਸਤਿੰਦਰ ਸਿੰਘ ਦਾ ਕੋਈ ਵੀ ਪਤਾ ਨਹੀਂ ਲੱਗ ਰਿਹਾ ਹੈਗਾ, ਕਿਉਂਕਿ ਰਾਤ ਦੀ ਗੱਲ ਹੈਗੀ ਆ, ਰਾਤ 10 ਵਜੇ ਵੀਡੀਓ ਕਾਲ ਹੋਈ ਉਹਨਾਂ ਦੀ ਵਾਈਫ ਦੇ ਨਾਲ, ਪਰ ਐਸਐਸਪੀ ਸੰਦੀਪ ਗਰਗ ਦੇ ਨਾਲ ਜਿਹੜੀ ਡਿਊਟੀ ਸੀਗੀ, mohali ਤੋਂ ਆਪਣੇ ਘਰ ਸਮਾਣੇ ਜਾ ਰਹੇ ਸੀਗੇ ਔਰ ਭਾਂਡਰੀ ਪਿੰਡ ਕੋਲ ਇਸੀ ਸਪੋਟ ਦੇ ਉੱਤੇ ਜਿਹੜੀ ਹੈਗੀ ਆ ਗੱਡੀ ਮਿਲੀ ਹੈਗੀ ਆ। ਗੱਡੀ ਦੇ ਵਿੱਚ ਖੂਨ ਦੇ ਧੱਬੇ ਵੀ ਮਿਲੇ ਨੇ। ਫੋਰੈਂਸਿਕ ਟੀਮਾਂ ਵੀ ਇੱਥੇ ਮੌਕੇ ਤੇ ਪਹੁੰਚੀਆਂ ਹੋਈਆਂ ਸੀਗੀਆਂ ਔਰ ਪੁਲਿਸ ਪਾਰਟੀ ਵੱਲੋਂ ਜਿਹੜੀ ਹੈਗੀ ਆ ਪੂਰੀ ਪੈਣੀ ਨਜ਼ਰ ਰੱਖੀ ਗਈ ਹੈ ਕਿ ਨਾਲ ਭਾਖੜਾ ਜਾਰੀ ਹੈਗੀ ਆ, ਗੋਤੇਖੋਰਾਂ ਦੀ ਟੀਮ ਵੀ ਇੱਥੇ ਮੌਜੂਦ ਹੈ ਔਰ ਉਹਨਾਂ ਨੂੰ ਡਰਾਈਵਰ ਨੇ ਜਿਹੜੇ ਗੋਤਾਖੋਰ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਜਾਂਚ ਛਾਣਬੀਨ ਦੇ ਲਈ ਵੀ ਜਿਹੜਾ ਆਖਿਆ ਗਿਆ ਔਰ ਦੂਸਰੇ ਪਾਸੇ ਪੁਲਿਸ ਪਾਰਟੀ ਵੱਲੋਂ ਵੀ ਜਿਹੜੀ ਹੈਗੀ ਆ ਭਾਲ ਕੀਤੀ ਜਾ ਰਹੀ ਹੈਗੀ ਆ।
ਸਾਡੇ ਕੋਲ ਇਨਫੋਰਮੇਸ਼ਨ ਗਈ ਸੀ ਇੰਚਾਰਜ ਸਾਹਿਬ ਕੋਲ। ਉਹ ਫਿਰ ਅਸੀਂ ਉਹਨਾਂ ਗੱਡੀ, ਉਹ ਫੋਰੈਂਸਿਕ ਟੀਮ ਵਾਲੇ ਆਏ, ਉਹਦੀ ਉਹ ਕਰ ਰਹੇ ਨੇ ਸਾਰੀ ਪੜਤਾਲ। ਉਸ ਤੋਂ ਬਾਅਦ ਫਿਰ ਗੱਡੀ ਲੈ ਕੇ ਜਾਵਾਂਗੇ।
ਇਹ ਗੱਡੀ ਕਿਸੇ ਮੁਲਾਜ਼ਮ ਦੀ ਹੈ ਜੀ?
ਹਾਂਜੀ, ਮੁਲਾਜ਼ਮ ਨੇ, ਉਹ ਲੱਗੇ ਹੋਏ ਨੇ ਚੰਡੀਗੜ੍ਹ, ਕਿਸੇ ਸੀਨੀਅਰ ਅਫੀਸਰ ਨਾਲ ਲੱਗੇ ਹੋਏ ਆ।
ਕੀ ਨਾਮ ਸੀ?
ਉਹਨਾਂ ਦਾ ਕਾਂਸਟੇਬਲ ਸਤਿੰਦਰ ਸਿੰਘ ਜੀ।
ਲਾਪਤਾ ਸੀ ਜੀ ਇਹ ਕਿਸੇ?
ਹਾਂਜੀ।
ਲਾਪਤਾ ਸੀ ਇਹ ਬੰਦਾ?
ਮਿਸਿੰਗ ਨੇ ਬੰਦੇ?
ਨਹੀਂ, ਹਲੇ ਕੋਈ ਪਤਾ ਨਹੀਂ ਇਹਦੇ ਬਾਰੇ, ਉਹ ਪਤਾ ਇੰਚਾਰਜ ਸਾਹਿਬ ਨੂੰ ਪਤਾ ਸਾਰੀ ਗੱਲ ਦਾ।
ਹਾਂ, ਤੇ ਫਿਰ ਕੋਲ ਤੁਹਾਨੂੰ ਇਤਲਾਹ ਕਦੋਂ ਮਿਲੀ ਸੀ ਜੀ?
ਮੈਂ ਹੁਣ ਬਾਅਦ 'ਚ। ਇਤਲਾਹ ਉਹਨਾਂ ਨੂੰ ਮਿਲੀ ਸੀ ਇੰਚਾਰਜ ਸਾਹਿਬ ਨੂੰ ਸਵੇਰੇ ਵੀ ਇੱਦਾਂ ਤਾਂ ਗੱਡੀ ਖੜੀ ਹੈ ਕੋਈ ਉਹਦੇ ਸੰਬੰਧ।
ਹੂੰ ਹੂੰ ਠੀਕ ਹੈ, ਹੁਣ ਫੋਰੈਂਸਿਕ ਟੀਮ ਜਾਂਚ ਕਰ ਰਹੀ ਸੀ ਜੀ?
ਹਾਂ, ਫੋਰੈਂਸਿਕ ਟੀਮ ਆਪਣੇ ਉਹ ਲੈ ਰਹੇ ਨੇ ਸਾਰੇ ਸੈਂਪਲ ਵਗੈਰਾ ਜੀ, ਉਹ ਫੋਰੈਂਸਿਕ ਟੀਮ।